ਗੁਲਾਮ ਬੰਦਾ ਪਤਾ ਕਦੋਂ ਹੁੰਦਾ ਹੈ? ਜਦੋਂ ਬੰਦੇ ਦੀ ਸੋਚ ਨੂੰ ਕੋਈ ਗੁਲਾਮ ਬਣਾ ਲੈਂਦਾ ਹੈ, ਬੰਦੇ ਦੇ ਵਿਚਾਰਾਂ ਨੂੰ ਕੋਈ ਗੁਲਾਮ ਬਣਾ ਲੈਂਦਾ ਹੈ, ਬੰਦੇ ਨੂੰ ਮਾਨਸਿਕ ਤੌਰ ਤੇ ਜਦੋਂ ਕੋਈ ਗੁਲਾਮ ਬਣਾ ਲੈਂਦਾ ਹੈ, ਸਰੀਰ ਵੀ ਉਦੋਂ ਆਪਣੇ ਆਪ ਐਟੋਮੈਟਿਕਲੀ ਗੁਲਾਮ ਬਣ ਜਾਂਦਾ ਹੈ। ਜੇਕਰ ਤੁਹਾਡੀ ਸੋਚ ਆਜ਼ਾਦ ਹੈ, ਤੁਹਾਡੇ ਵਿਚਾਰ ਆਜ਼ਾਦ ਨੇ, ਤੁਹਾਡਾ ਮਾਨਸਿਕ ਪੱਧਰ, ਮਾਨਸਿਕ ਸੰਤੁਲਨ ਆਜ਼ਾਦ ਹੈ, ਮਨ ਦੇ ਤਲ ਤੇ ਤੁਸੀਂ ਆਜ਼ਾਦ ਹੋ, ਮਾਨਸਿਕ ਪੱਖੋਂ ਗੁਲਾਮ ਨਹੀਂ ਹੋ, ਤੇ ਮੈਂ ਕਹਿਣਾ ਹੁੰਨਾ ਦੁਨੀਆ ਦੀ ਸਾਰੀ ਤਾਕਤ ਵੀ ਅਗਰ ਤੁਹਾਨੂੰ ਗੁਲਾਮ ਬਣਾਉਣ ਵਿੱਚ ਲੱਗ ਜਾਵੇ ਨਾ ਜੀ, ਤੇ ਤਾਂ ਵੀ ਤੁਸੀਂ ਕਦੀ ਗੁਲਾਮ ਨਹੀਂ ਬਣ ਸਕਦੇ। ਸੱਤ ਸੌ ਬਾਰਾਂ ਦੇ ਵਿੱਚ ਭਾਰਤ ਵਰਸ਼ ਦੀ ਧਰਤੀ ਦੇ ਉੱਤੇ ਪਹਿਲਾ ਵਿਦੇਸ਼ੀ ਹਮਲਾਵਰ ਮੀਰ ਕਾਸਿਮ ਆਉਂਦਾ ਹੈ ਸੱਤ ਸੌ ਬਾਰਾਂ ਈਸਵੀ ਦੇ ਵਿੱਚ, ਮੁੱਠੀ ਭਰ ਸੈਨਿਕਾਂ ਦੇ ਨਾਲ, ਮੁੱਠੀ ਭਰ ਸੈਨਿਕਾਂ ਦੇ ਨਾਲ ਸੱਤ ਸੌ ਬਾਰਾਂ ਵਿੱਚ ਮੀਰ ਕਾਸਿਮ ਵਿਦੇਸ਼ੀ ਹਮਲਾਵਰ ਇਹ ਭਾਰਤ ਦੇ ਉੱਪਰ ਹਮਲਾ ਕਰਦਾ ਹੈ। ਤੇ ਮੁੱਠੀ ਭਰ ਸੈਨਿਕਾਂ ਦੀ ਤਾਕਤ ਦੇ ਨਾਲ ਤੁਸੀਂ ਯਕੀਨ ਨਾ ਕਰੋਗੇ ਕਿ ਉਸ ਵਿਦੇਸ਼ੀ ਹਮਲਾਵਰ ਨੇ ਇੱਥੇ ਦੇ ਲੋਕਾਂ ਨੂੰ ਲੁੱਟਿਆ, ਇੱਥੇ ਦੇ ਹਿੰਦੂ ਕਹੇ ਜਾਂਦੇ ਤੀਰਥ ਮੰਦਰਾਂ ਨੂੰ ਉਹਨੇ ਢਾਹ ਦਿੱਤਾ, ਇੱਥੇ ਦੀਆਂ ਬਹੁ ਬੇਟੀਆਂ ਦੀਆਂ ਇੱਜ਼ਤਾਂ ਲੁੱਟੀਆਂ, ਬਹੁਤ ਬਹੁ ਬੇਟੀਆਂ ਨੂੰ ਉਹਨੇ ਗੁਲਾਮ ਬਣਾ ਕੇ ਆਪਣੇ ਨਾਲ ਲੈ ਗਿਆ। ਸੋਨਾ, ਚਾਂਦੀ, ਹੀਰੇ, ਜਵਾਹਰਾਤ, ਬਹੁਤ ਮਾਲ ਅਸਬਾਬ ਘੋੜਿਆਂ ਦੇ ਉੱਪਰ, ਖੱਚਰਾਂ ਦੇ ਉੱਪਰ, ਬੈਲ ਗੱਡੀਆਂ ਦੇ ਉੱਪਰ ਲੱਦ ਕੇ ਉਹ ਬੰਦਾ ਆਪਣੇ ਨਾਲ ਲੈ ਗਿਆ। ਪਰ ਇੱਥੇ ਦੇ ਜਿਹੜੇ ਭਾਰਤ ਵਰਸ਼ ਦੇ ਵਸਨੀਕ ਸਨ ਨਾ ਜੀ, ਉਹਨਾਂ ਦੇ ਵਿੱਚ ਇਤਨੀ ਅਣਖ ਨਹੀਂ ਸੀ, ਗੈਰਤ ਨਹੀਂ ਸੀ ਕਿ ਉਹ ਮੁੱਠੀ ਭਰ ਸੈਨਿਕਾਂ ਨੂੰ ਨਾਲ ਲੈ ਕੇ ਆਉਣ ਵਾਲੇ ਮੀਰ ਕਾਸਮ ਦਾ ਮੁਕਾਬਲਾ ਕਰ ਸਕਣ। ਉਹਨਾਂ ਵਿੱਚ ਅਣਖ ਨਾ ਰਹਿ ਗਈ, ਗੈਰਤ ਨਾ ਰਹਿ ਗਈ। ਇਹ ਅਣਖ ਤੇ ਗੈਰਤ ਨਾ ਰਹਿਣ ਕਰਕੇ ਸਮੇਂ-ਸਮੇਂ ਤੇ ਵਿਦੇਸ਼ੀ ਹਮਲਾਵਰ ਭਾਰਤ ਵਰਸ਼ ਦੀ ਧਰਤੀ ਦੇ ਉੱਪਰ ਆਉਂਦੇ ਰਹੇ, ਚਾਹੇ ਉਹ ਗੋਰੀ ਆਏ, ਚਾਹੇ ਉਹ ਗਜ਼ਨਵੀ ਆਏ, ਚਾਹੇ ਉਹ ਤੁਗਲਕ ਆਏ, ਚਾਹੇ ਖਿਲਜੀ ਆਏ, ਤੇ ਚਾਹੇ ਮੁਗਲਾਂ ਨੇ ਇੱਕ ਤੇ ਇੱਕ ਹਜ਼ਾਰ ਸਾਲ ਰਾਜ ਕੀਤਾ, ਤੇ ਚਾਹੇ ਅੰਗਰੇਜ਼ ਆਏ। ਇਤਨਾ ਇੱਥੇ ਭਾਰਤ ਵਰਤ ਦੇ ਵਸਨੀਕਾਂ ਨੂੰ ਉਹਨਾਂ ਨੇ ਗੁਲਾਮ ਬਣਾ ਲਿਆ ਸੀ, ਇਹਨਾਂ ਦੀ ਸੋਚ ਨੂੰ, ਇਹਨਾਂ ਦੇ ਸਰੀਰ ਨੂੰ ਗੁਲਾਮ ਬਣਾ ਲਿਆ। ਇਹ ਗੁਲਾਮੀ ਦਾ ਮੁੱਖ ਕਾਰਨ ਸੀ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਜੀ ਚੌਦਾਂ ਸੌ ਉਣਹੱਤਰ ਵਿੱਚ। ਪੰਦਰਾਂ ਸੌ ਛੱਬੀ ਦੇ ਵਿੱਚ ਬਾਬਰ ਜਿਹੜਾ ਹੈ ਉਹ ਭਾਰਤ ਦੇ ਉੱਪਰ ਹਮਲਾ ਕਰਦਾ ਹੈ।
ਪੰਦਰਾਂ ਸੌ ਛੱਬੀ ਵਿੱਚ ਭਾਰਤ ਦੇ ਉੱਪਰ ਬਾਬਰ ਨੇ ਆ ਕੇ ਆਪਣਾ ਜਿਹੜਾ ਸੀ ਉਹ ਰਾਜ ਕਾਇਮ ਕਰ ਲਿਆ ਸੀ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਉਦੋਂ ਅਹਿਮਦਾਬਾਦ ਦੀ ਧਰਤੀ ਦੇ ਉੱਪਰ ਸੀ, ਜਦੋਂ ਬਾਬਰ ਇੱਥੇ ਆਉਂਦਾ, ਹਮਲਾ ਕਰਦਾ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਪਹਿਲੀ ਦਫਾ ਇਸ ਪੂਰੇ ਭਾਰਤ ਵਰਸ਼ ਦੀ ਧਰਤੀ ਦੇ ਉੱਪਰ ਰਹਿਣ ਵਾਲੇ ਪੀਰਾਂ, ਫਕੀਰਾਂ, ਗੁਰੂਆਂ, ਸਾਧੂ, ਸੰਨਿਆਸੀ, ਮਹਾਤਮਾ ਵਿੱਚੋਂ ਗੁਰੂ ਨਾਨਕ ਮਹਾਰਾਜ ਜੀ ਰੱਬੀ ਪੈਗੰਬਰ ਇੱਕ ਪਹਿਲੇ ਐਸੇ ਹੋਏ ਜਦੋਂ ਵਿਦੇਸ਼ੀ ਹਮਲਾਵਰ ਉਹਨਾਂ ਦੀਆਂ ਅੱਖਾਂ ਸਾਹਮਣੇ ਇੱਥੇ ਦੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਲੁੱਟ ਰਹੇ ਸਨ, ਇੱਥੇ ਦੇ ਲੋਕਾਂ ਨੂੰ ਮਾਰ ਕੁੱਟ ਰਹੇ ਸਨ, ਕਤਲੇਆਮ ਕਰ ਰਹੇ ਸਨ, ਅਤਿਆਚਾਰ ਕਰ ਰਹੇ ਸਨ। ਗੁਰੂ ਨਾਨਕ ਸਾਹਿਬ ਨੇ ਉਸ ਕਤਲੇਆਮ ਕਰਨ ਵਾਲੇ ਅਤਿਆਚਾਰੀ ਮੀਰ ਬਾਬਰ ਨੂੰ ਜਾਬਰ ਕਹਿ ਦਿੱਤਾ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਹਿੰਮਤ ਸੀ, ਇਹ ਗੁਰੂ ਨਾਨਕ ਮਹਾਰਾਜ ਜੀ ਦੀ ਅਣਖ ਸੀ। ਸਤਿਗੁਰੂ ਨੇ ਆਪਣੀਆਂ ਅੱਖਾਂ ਸਾਹਮਣੇ ਹੁੰਦਾ ਇਤਨਾ ਕਤਲੇਆਮ ਦੇਖਿਆ ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਅਣਖ ਸੀ ਉਹ ਨਹੀਂ ਸੀ ਉਹਨਾਂ ਨੇ ਇਜਾਜ਼ਤ ਦਿੱਤੀ ਵੀ ਅਸੀਂ ਵੀ ਅੱਖਾਂ ਬੰਦ ਕਰਕੇ ਬੈਠ ਜਾਈਏ, ਅਸੀਂ ਵੀ ਚੁੱਪ ਵੱਟ ਲਈਏ। ਸਤਿਗੁਰੂ ਜੀ ਨੇ ਇਤਨੀ ਹਿੰਮਤ ਕੀਤੀ, ਬਾਬਰ ਨੂੰ ਜਾਬਰ ਕਿਹਾ। ਬਾਬਰ ਨੂੰ ਜਾਬਰ ਕਹਿਣਾ, ਸਮੇਂ ਦੀ ਹਕੂਮਤ ਦਾ ਬਾਦਸ਼ਾਹ ਹੋਵੇ ਤੇ ਫਿਰ ਸਭ ਤੋਂ ਵੱਡੀ ਗੱਲ ਉਹਦੇ ਮੂੰਹ ਦੇ ਉੱਤੇ ਉਹਨੂੰ ਜਾਬਰ ਕਹਿ ਦੇਣਾ, ਇਹ ਬਹੁਤ ਵੱਡਾ ਇਨਕਲਾਬ ਸੀ। ਤੇ ਇਹ ਇਨਕਲਾਬ ਕੇਵਲ ਗੁਰੂ ਨਾਨਕ ਮਹਾਰਾਜ ਜੀ ਦੇ ਪਾਸ ਹੀ ਨਹੀਂ, ਸਤਿਗੁਰ ਨੇ ਕੋਸ਼ਿਸ਼ ਕੀਤੀ ਇਸ ਭਾਰਤ ਵਰਸ਼ ਦੇ ਲੋਕਾਂ ਵਿੱਚ ਇਹ ਇਨਕਲਾਬ ਜਾਗਰਤ ਕੀਤਾ ਜਾਵੇ, ਇਹਨਾਂ ਦੀ ਸੁੱਤੀ ਹੋਈ ਅਣਖ ਨੂੰ ਜਗਾਇਆ ਜਾਵੇ। ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ ਜੀ, ਇਹ ਗੱਲ ਚੇਤਾ ਰੱਖੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕੇਵਲ ਸਾਨੂੰ ਸੰਤ ਹੀ ਨਹੀਂ ਬਣਾਉਂਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਸਿਪਾਹੀ ਵੀ ਬਣਾਉਂਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਾਣੀ ਹੈ, ਇਹ ਕੇਵਲ ਸਾਨੂੰ ਧਰਮੀ ਪੁਰਸ਼ ਹੀ ਨਹੀਂ ਬਣਾਉਂਦੀ, ਮਹਾਰਾਜ ਜੀ ਦੀ ਬਾਣੀ ਸਾਨੂੰ ਇਹ ਵੀ ਪ੍ਰੇਰਣਾ ਦਿੰਦੀ ਹੈ ਕਿ ਐ ਬੰਦੇ, ਸਮਾਂ ਆਉਣ ਦੇ ਉੱਪਰ ਹੱਥ ਵਿੱਚ ਤਲਵਾਰ ਚੱਕ ਕੇ ਅਤਿਆਚਾਰ ਦਾ ਮੁਕਾਬਲਾ ਕਰਨਾ, ਜ਼ਾਬਰ ਜ਼ੁਲਮ ਦਾ ਮੁਕਾਬਲਾ ਕਰਨਾ, ਇਹ ਵੀ ਤੇਰਾ ਸਭ ਤੋਂ ਵੱਡਾ ਧਰਮ ਹੈ। ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਇੱਕ ਬੋਲ ਹੈ, ਮਹਾਰਾਜ ਕਹਿੰਦੇ ਨੇ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਮਹਾਰਾਜ ਕਹਿੰਦੇ ਨੇ, ਐ ਬੰਦੇ, ਜੇ ਜਿਉਂਦਿਆਂ ਜੀ ਤੇਰੀ ਪੱਤ ਚਲੀ ਜਾਵੇ, ਤੇਰੀ ਅਣਖ ਚਲੀ ਜਾਵੇ, ਤੇਰੀ ਗੈਰਤ ਮਰ ਜਾਏ, ਤੇਰਾ ਜ਼ਮੀਰ ਮਰ ਜਾਏ, ਫਿਰ ਧਰਕਾਰ ਹੈ ਤੇਰੇ ਖਾਣ ਤੇ, ਧਰਕਾਰ ਹੈ ਤੇਰੇ ਪਹਿਨਣ ਤੇ, ਧਰਕਾਰ ਹੈ ਤੇਰੇ ਜਿਊਣ ਦੇ ਉੱਪਰ। ਇਹ ਸਭ ਤੋਂ ਪਹਿਲੀ ਜਿਹੜੀ ਸੱਟ ਹੈ ਇੱਥੇ ਦੇ ਲੋਕਾਂ ਦੇ ਮਨਾਂ ਨੂੰ ਮਾਰੀ ਗੁਰੂ ਨਾਨਕ ਸਾਹਿਬ ਨੇ, ਤਾਂ ਜੋ ਇੱਥੇ ਦੇ ਲੋਕਾਂ ਦੇ ਵਿੱਚ ਕ੍ਰਾਂਤੀ ਪੈਦਾ ਕੀਤੀ ਜਾ ਸਕੇ, ਇਨਕਲਾਬ ਪੈਦਾ ਕੀਤਾ ਜਾ ਸਕੇ, ਸੁੱਤੀ ਹੋਈ ਅਣਖ ਨੂੰ, ਸੁੱਤੀ ਹੋਈ ਗੈਰਤ ਨੂੰ ਜਗਾਇਆ ਜਾ ਸਕੇ। ਫਿਰ ਕੇਵਲ ਇੰਨਾ ਹੀ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ। ਮਹਾਰਾਜ ਨੇ ਇੱਥੇ ਦੇ ਲੋਕਾਂ ਨੂੰ ਮਰਨ ਦਾ ਵੱਲ ਸਿਖਾਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਧਰਮ ਦੀ ਆਜ਼ਾਦੀ ਵਾਸਤੇ। ਪੰਜ ਸੌ ਪੰਡਤਾਂ ਦਾ ਡੈਪੂਟੇਸ਼ਨ ਜੱਥਾ ਆਇਆ ਸੀ ਕਸ਼ਮੀਰ ਦੀ ਧਰਤੀ ਤੋਂ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਦੀ ਧਰਤੀ ਤੇ ਜਾ ਕੇ ਸ਼ਹਾਦਤ ਦਾ ਜਾਮ ਪੀਂਦੇ ਆ। ਉਹਨਾਂ ਦੀ ਸ਼ਹਾਦਤ ਧਰਮ ਦੀ ਆਜ਼ਾਦੀ ਵਾਸਤੇ ਸ਼ਹਾਦਤ ਸੀ। ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕਹਿ ਦਿੱਤਾ ਸੀ ਵੀ ਜੋ ਤੂੰ ਸੋਚਦਾ ਹੈ ਕਿ ਇਸ ਭਾਰਤ ਵਰਸ਼ ਦੀ ਧਰਤੀ ਉੱਤੇ ਕੇਵਲ ਇੱਕੋ ਧਰਮ ਦਾ ਬੋਲਬਾਲਾ ਹੋਵੇ, ਇੱਕੋ ਧਰਮ ਦਾ ਦਰਵਾਜ਼ਾ ਖੁੱਲ੍ਹਾ ਰਵੇ, ਤੇ ਸਾਡੇ ਹੁੰਦਿਆਂ ਐਸਾ ਨਹੀਂ ਹੋ ਸਕਦਾ। ਇੱਥੇ ਹਰ ਇੱਕ ਵਸਨੀਕ ਨੂੰ, ਹਰ ਇੱਕ ਬੰਦੇ ਨੂੰ ਆਪਣੀ ਆਜ਼ਾਦੀ ਦੇ ਅਨੁਸਾਰ ਧਰਮ ਨੂੰ ਅਡੋਪਟ ਕਰਨ ਦਾ ਅਧਿਕਾਰ ਹੋਣਾ ਚਾਹੀਦਾ ਹੈ। ਜਿਹਦਾ ਦਿਲ ਜੈਸਾ ਚਾਹੁੰਦਾ ਹੈ, ਜੈਸੀ ਉਹਦੀ ਖੁਸ਼ੀ ਹੈ, ਉਹੋ ਜਿਹੇ ਹੀ ਧਰਮ ਨੂੰ ਉਹ ਗ੍ਰਹਿਣ ਕਰੇ। ਇਹ ਸਾਡਾ ਅਧਿਕਾਰ ਹੈ, ਸਾਡੀ ਸੋਚ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਅਸੀਂ ਭਲੀ ਭਾਂਤ ਜਾਣਦੇ ਹਾਂ ਜੀ। ਸਤਿਗੁਰ ਮਹਾਰਾਜ ਜੀ ਦਾ ਤੇ ਸਾਰੇ ਦਾ ਸਾਰਾ ਜੀਵਨ ਹੀ ਜਿਹੜਾ ਹੈ ਇਸ ਭਾਰਤ ਵਰਸ਼ ਦੇ ਵਸਨੀਕਾਂ ਦੀ ਸੁੱਤੀ ਹੋਈ ਅਣਖ ਗੈਰਤ ਨੂੰ ਜਗਾਉਣ ਵਾਲੇ ਪਾਸੇ ਲੱਗਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਦੇ ਲੋਕਾਂ ਦੇ ਅੰਦਰ ਸੰਤ ਤੇ ਸਿਪਾਹੀ ਦੇ ਗੁਣ ਪੈਦਾ ਕਰਦੇ ਰਹੇ। ਈਵਨ ਇੱਥੋਂ ਤੀਕਰ ਮਹਾਰਾਜ ਜੀ ਦਾ ਪੂਰਾ ਪਰਿਵਾਰ ਵੀ ਹੋ ਗਿਆ। ਇਹ ਸਤਿਗੁਰੂ ਮਹਾਰਾਜ ਜੀ ਨੇ ਇੱਥੇ ਦੇ ਸੁੱਤੇ ਹੋਏ ਲੋਕਾਂ ਨੂੰ ਜੀਣਾ ਸਿਖਾਇਆ। ਮਹਾਰਾਜ ਨੇ ਆਖਿਆ ਵੀ ਚੰਗੀ ਗੱਲ ਹੈ, ਗੁਲਾਮੀ ਵਾਲਾ ਜੀਵਨ ਭੋਗਣ ਨਾਲੋਂ ਚੰਗਾ ਹੈ ਤੁਸੀਂ ਸ਼ਹਾਦਤ ਦਾ ਜਾਮ ਪੀ ਜਾਓ, ਮਰ ਜਾਓ, ਗੁਲਾਮੀ ਨਹੀਂ ਭੋਗਣੀ ਕਿਸੇ ਦੀ। ਇਹਦੇ ਨਾਲੋਂ ਚੰਗਾ ਆਪਣੇ ਸਰੀਰ ਦੇ ਟੁਕੜੇ ਟੁਕੜੇ ਕਰਵਾ ਲਵੋ। ਸ਼ਾਇਦ ਇਹੀ ਇੱਕ ਵੱਡਾ ਕਾਰਨ ਸੀ ਆ ਜਿੰਨੀਆਂ ਸ਼ਹਾਦਤਾਂ ਸਿੱਖ ਕੌਮ ਦੇ ਵਿੱਚ ਹੋਈਆਂ ਨੇ, ਉਸ ਵਕਤ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਅੱਜ ਤੀਕਰ ਕੋਈ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ। ਆਪਾਂ ਲੱਖਾਂ ਵੀ ਆਖੀਏ ਤੇ ਲੱਖ ਸ਼ਬਦ ਵੀ ਮੈਂ ਸਮਝਦਾ ਇਹ ਛੋਟਾ ਪੈ ਜਾਏਗਾ, ਜਿੰਨੀਆਂ ਸ਼ਹਾਦਤਾਂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਅੱਜ ਤੀਕਰ, ਪ੍ਰੈਜ਼ੈਂਟ ਟਾਈਮ ਤੀਕਰ ਸਿੱਖਾਂ ਨੇ ਇਸ ਭਾਰਤ ਵਰਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਨੇ। ਇਹ ਇਹ ਲੱਖ ਸ਼ਬਦ ਵੀ ਛੋਟਾ ਹੈ। ਇਹ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ, ਇਹਦਾ ਕਾਰਨ ਇਹ ਸੀ ਕਿ ਸਿੱਖਾਂ ਨੂੰ ਜਿਊਣਾ ਆ ਗਿਆ ਸੀ। ਜਿਹੜੇ ਹੋਰ ਧਰਮਾਂ ਦੇ ਵਿੱਚੋਂ ਆ ਕੇ ਸਿੱਖ ਬਣ ਰਹੇ ਸਨ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਸੀ ਵੀ ਅਗਰ ਇਸ ਧਰਤੀ ਦੇ ਉੱਪਰ ਰਹਿਣਾ ਹੈ ਤੇ ਆਜ਼ਾਦੀ ਦੇ ਨਾਲ ਰਹਿਣਾ, ਆਜ਼ਾਦੀ ਨਾਲ ਜਿਊਣਾ ਹੈ। ਬੇਸ਼ੱਕ ਤੇ ਆਜ਼ਾਦੀ ਮਾਣਨ ਵਾਸਤੇ ਸਾਨੂੰ ਜੰਗਲਾਂ ਦਾ ਵਿੱਚ ਰਹਿ ਕੇ ਘਾਹ ਫੂਸ ਕਿਉਂ ਨਾ ਖਾ ਕੇ ਗੁਜ਼ਾਰਾ ਕਰਨਾ ਪਵੇ, ਕਰ ਲਾਂਗੇ, ਪਰ ਕਿਸੇ ਦੀ ਗੁਲਾਮੀ ਨਹੀਂ ਭੋਗਣੀ। ਤੇ ਸਮਾਂ ਵੀ ਬਹੁਤ ਐਸਾ ਬਣਦਾ ਹੈ, ਬਣਿਆ, ਜਦੋਂ ਸਿੱਖਾਂ ਨੇ ਜੰਗਲਾਂ ਬੇਲਿਆਂ ਦੇ ਵਿੱਚ ਰਹਿ ਕੇ ਜਿਹੜਾ ਹੈ ਆ ਦਰਖਤਾਂ ਦੇ ਪੱਤੇ ਤੋੜ ਤੋੜ ਕੇ ਖਾਧੇ। ਇੱਕ ਸਮਾਂ ਐਸਾ ਕਈ ਕਈ ਦਿਨ ਪ੍ਰਸ਼ਾਦਾ ਪਾਣੀ ਨਾ ਛਕਣਾ, ਤਨ ਤੇ ਪਹਿਨਣ ਵਾਸਤੇ ਕੱਪੜੇ ਨਾ ਕੋਈ ਚੰਗੇ ਪ੍ਰਾਪਤ ਹੋਣੇ, ਪੈਰ ਵਿੱਚ ਪਾਉਣ ਨੂੰ ਜੁੱਤੀ ਨਾ ਮਿਲਣੀ। ਬਹੁਤ ਤਸੀਹੇ ਜਿਹੜੇ ਨੇ ਸਿੱਖ ਕੌਮ ਨੇ ਸਹੇ ਆ ਜੀ। ਬਹੁਤ ਇੱਕ ਲੰਮਾ ਇਤਿਹਾਸ ਹੈ ਸਾਡੀ ਕੌਮ ਦੇ ਸੰਘਰਸ਼ ਦਾ। ਕਦੀ ਤੁਹਾਡੇ ਪਾਸ ਸਮਾਂ ਹੋਵੇ, ਮੈਂ ਕਹਿੰਦਾ ਵੀ ਤੁਸੀਂ ਪੜ੍ਹ ਕੇ ਵੇਖ ਲੈਣਾ, ਪਤਾ ਲੱਗੇਗਾ ਸਿੱਖ ਜਿਹੜੇ ਸਨ ਉਹ ਗੁਲਾਮ ਬਣਨਾ ਪਸੰਦ ਨਹੀਂ ਸੀ ਕਰਦੇ। ਉਹ ਕਹਿੰਦੇ ਰਹਿਣਾ ਹੈ ਤੇ ਇਸ ਧਰਤੀ ਦੇ ਉੱਪਰ ਆਜ਼ਾਦੀ ਦੇ ਨਾਲ ਰਹਿਣਾ ਹੈ। ਇਹ ਇਹ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਸੋਚ ਬਖਸ਼ਿਸ਼ ਕੀਤੀ ਸੀ। ਇਹ ਗੁਰੂ ਸਾਹਿਬ ਦੀ ਸੋਚ ਸੀ ਕਿ ਵੀ ਆਜ਼ਾਦੀ ਦੇ ਨਾਲ ਰਹੋ, ਆਜ਼ਾਦੀ ਦਾ ਆਨੰਦ ਮਾਣੋ। ਹਾਂ ਠੀਕ ਹੈ, ਪਾਬੰਦੀਆਂ ਹਨ, ਕੁਝ ਪਾਬੰਦੀਆਂ ਹਨ, ਪਰ ਪਰਮਾਤਮਾ ਨੇ ਕੁਦਰਤ ਦੇ ਵਿੱਚ ਉਹ ਪਾਬੰਦੀਆਂ ਐਟੋਮੈਟਿਕਲ ਬਣਾਈਆਂ ਹੋਈਆਂ ਨੇ। ਪਰ ਕਿਸੇ ਬੰਦੇ ਦੀ ਗੁਲਾਮੀ ਭੋਗਣੀ ਇਹ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਹੁਣ ਆਪਾਂ ਗੱਲ ਕਰੀਏ ਜੀ ਭਾਰਤ ਵਰਸ਼ ਦੀ ਜਾਂ ਪੰਦਰਾਂ ਅਗਸਤ ਦੀ ਆਜ਼ਾਦੀ ਦੀ। ਮੈਂ ਤੇ ਇੰਜ ਸਮਝਦਾ ਹਾਂ, ਠੀਕ ਹੈ, ਇੱਥੇ ਦੇ ਬਹੁਤੇ ਲੋਕਾਂ ਨੂੰ ਲੱਗਦਾ ਹੋਏਗਾ ਵੀ ਸਾਨੂੰ ਆਜ਼ਾਦੀ ਮਿਲ ਗਈ, ਕਰ ਪਰ ਕੱਲ੍ਹ ਮੈਂ ਇੱਕ ਗੱਲ ਮਹਿਸੂਸ ਕਰ ਰਿਹਾ ਸਾਂ, ਇਹਨੂੰ ਸੁਣਿਓ ਧਿਆਨ ਨਾਲ ਜੀ। ਜਿਹੜੀ ਆਪਾਂ ਕਹਿੰਦੇ ਹਾਂ ਨਾ ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਉੱਨੀ ਸੌ ਸੰਤਾਲੀ ਨੂੰ ਆ ਸਾਡਾ ਜਿਹੜਾ ਮੁਲਕ ਹੈ ਭਾਰਤ ਵਰਸ਼, ਜਿਹਨੂੰ ਹਿੰਦੁਸਤਾਨ ਵੀ ਕਿਹਾ ਜਾਂਦਾ ਹੈ, ਵੀ ਇਹਨੂੰ ਆਜ਼ਾਦੀ ਮਿਲੀ, ਇੱਥੇ ਦੇ ਲੋਕਾਂ ਨੂੰ ਆਜ਼ਾਦੀ ਮਿਲੀ। ਮੈਂ ਸਮਝਦਾ ਇੱਥੇ ਦੇ ਲੋਕਾਂ ਨੂੰ ਨਹੀਂ ਆਜ਼ਾਦੀ ਮਿਲੀ। ਆਜ਼ਾਦੀ ਕਿਹਨਾਂ ਨੂੰ ਮਿਲੀ ਜੀ? ਇੱਥੇ ਦੇ ਹਾਕਮਾਂ ਨੂੰ ਆਜ਼ਾਦੀ ਮਿਲੀ ਸੀ, ਹਾਕਮਾਂ ਨੂੰ। ਪਹਿਲਾਂ ਇੱਥੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਵਿਦੇਸ਼ੀ ਹਾਕਮ ਸੀ, ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ ਹਾਕਮ ਸੀ ਇੱਥੇ ਕਾਬਜ਼। ਉੱਨੀ ਸੌ ਸੰਤਾਲੀ ਤੋਂ ਬਾਅਦ ਅੰਗਰੇਜ਼ ਹਾਕਮ ਚਲੇ ਗਏ ਤੇ ਇੱਥੇ ਦੇ ਜਿਹੜੇ ਹਾਕਮ ਸੀ ਉਹ ਇਸ ਭਾਰਤ ਵਰਸ਼ ਦੇ ਉੱਪਰ ਕਾਇਮ ਹੋ ਗਏ। ਜਿਹੜਾ ਆਮ ਆਦਮੀ ਸੀ, ਆਮ ਮਨੁੱਖ ਸੀ, ਚਾਹੇ ਉਹ ਸਿੱਖ ਦੇ ਰੂਪ 'ਚ, ਚਾਹੇ ਹਿੰਦੂ ਦੇ ਰੂਪ 'ਚ, ਚਾਹੇ ਮੁਸਲਮਾਨ ਦੇ ਰੂਪ 'ਚ, ਆਮ ਆਦਮੀ ਨੂੰ ਕੋਈ ਆਜ਼ਾਦੀ ਨਹੀਂ ਸੀ। ਜੇ ਆਮ ਆਦਮੀ ਨੂੰ ਆਜ਼ਾਦੀ ਹੁੰਦੀ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਵੰਡਾਰਾ ਹੋਇਆ, ਵੰਡ ਹੋਈ ਭਾਰਤ ਪਾਕਿਸਤਾਨ ਦੀ, ਉਹ ਵੰਡ ਨਹੀਂ ਸੀ ਹੋਣੀ। ਉਹ ਵੰਡ ਕਿਉਂ ਹੋਈ? ਤੇ ਸ਼ਾਇਦ ਆਪ ਜੀਆਂ ਨੂੰ ਪਤਾ ਹੋਵੇ, ਇਹ ਭਾਰਤ ਪਾਕਿਸਤਾਨ ਦੀ ਵੰਡ ਵਿੱਚ ਜੇ ਸਭ ਤੋਂ ਵੱਧ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਨਾ ਜੀ, ਉਹ ਹੋਰ ਕੋਈ ਕੌਮ ਨਹੀਂ, ਸਿੱਖ ਕੌਮ ਦਾ ਹੋਇਆ। ਪੱਚੀ ਲੱਖ ਦੇ ਕਰੀਬ, ਪੱਚੀ ਲੱਖ ਦੇ ਕਰੀਬ ਸਿੱਖਾਂ ਦੇ ਘਰ ਘਾਟ ਉੱਜੜ ਗਏ, ਜਿਹੜੇ ਪਾਕਿਸਤਾਨ ਦੇ ਵਿੱਚੋਂ ਆ ਭਾਰਤ ਵਰਸ਼ ਦੀ ਧਰਤੀ ਤੇ ਆ ਕੇ ਦੁਬਾਰਾ ਇੱਥੇ ਉਹਨਾਂ ਨੇ ਜਿਹੜਾ ਸੀ ਉਹ ਇਸਟੈਬਲਿਸ਼ ਹੋਣਾ ਸੀ, ਉੱਥੇ ਬਣੀਆਂ ਬਣਾਈਆਂ ਜ਼ਮੀਨਾਂ ਛੱਡਣੀਆਂ ਪਈਆਂ, ਬਣੇ ਬਣਾਏ ਘਰ ਛੱਡਣੇ ਪਏ। ਫਿਰ ਉੱਥੋਂ ਤੋਂ ਲੈ ਕੇ ਇੱਥੇ ਆਉਣ ਤੀਕਰ ਜਿਹੜਾ ਰਸਤੇ ਦੇ ਵਿੱਚ ਉਹਨਾਂ ਨੂੰ ਤਸ਼ੱਦਦ ਸਹਿਣਾ ਪਿਆ, ਉਹ ਇੱਕ ਵੱਖਰਾ ਸੀ। ਕਈਆਂ ਸਿੱਖਾਂ ਦੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਰੋਲ ਦਿੱਤੀਆਂ ਗਈਆਂ, ਕਈਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਤਲੇ ਆਮ ਹੋਇਆ। ਸਭ ਤੋਂ ਵੱਡਾ ਜਿਹੜਾ ਇਹਦਾ ਘਾਤ ਸੀ ਨਾ, ਫੱਟ ਸੀ, ਉਹ ਪੰਜਾਬ ਦੇ ਵਸਨੀਕਾਂ ਨੂੰ ਲੱਗਾ ਸੀ। ਇਹ ਮੈਂ ਤੇ ਇੰਜ ਆਖਦਾ ਹੁੰਨਾ, ਭਾਰਤ ਤੇ ਪਾਕਿਸਤਾਨ ਦੀ ਵੰਡ ਨਹੀਂ ਸੀ ਹੋਈ, ਉਹ ਵੰਡ ਹੋਈ ਸੀ ਪੰਜਾਬ ਦੀ, ਪੰਜਾਬ ਦੀ ਵੰਡ ਹੋਈ ਸੀ। ਪੱਚੀ ਲੱਖ ਦੇ ਕਰੀਬ ਸਿੱਖਾਂ ਨੂੰ ਉਸ ਸਮੇਂ ਵੰਡ ਦਿੱਤਾ ਗਿਆ। ਅੱਜ ਵੀ ਆਪਾਂ ਅਰਦਾਸ ਕਰਦੇ ਆ ਨਾ ਜੀ, ਅੱਜ ਵੀ ਅਰਦਾਸ ਕਰਦੇ ਤੇ ਅੱਜ ਵੀ ਅਰਦਾਸ ਵਿੱਚ ਆਪਾਂ ਇੱਕ ਬੋਲ ਆਖਦੇ ਆ, ਸ਼ਾਇਦ ਆਪ ਜੀਆਂ ਨੇ ਕਦੀ ਧਿਆਨ ਦਿੱਤਾ ਹੋਵੇ, ਅਖੀਰ ਦੇ ਵਿੱਚ ਆਪਾਂ ਇੱਕ ਅਰਦਾਸ ਕਰਦੇ ਆ ਵੀ ਜਿਨ੍ਹਾਂ ਗੁਰੂ ਧਾਮਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਹੈ, ਉਹ ਗੁਰੂ ਜਿਹੜੇ ਧਾਮ ਨੇ ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਸਿੱਖਾਂ ਨੂੰ ਬਖਸ਼ੋ ਮਹਾਰਾਜ ਜੀ। ਇਹ ਆਪਾਂ ਕਹਿੰਦੇ ਆ ਨਾ ਜੀ। ਤੁਹਾਨੂੰ ਪਤਾ ਹੋਵੇ ਇੱਕ ਸੌ ਸੱਤਰ ਦੇ ਕਰੀਬ, ਕਿਸੇ ਵਿਦਵਾਨ ਨੇ ਇੱਕ ਸੌ ਉਨੱਤਰ ਵੀ ਲਿਖਿਆ, ਪਰ ਐਸਟੀਮੇਟ ਲਾਈਏ ਇੱਕ ਸੌ ਸੱਤਰ ਦੇ ਕਰੀਬ ਗੁਰੂ ਧਾਮ ਜਿਹੜੇ ਆ, ਜਿਵੇਂ ਜਨਮ ਅਸਥਾਨ ਸ੍ਰੀ ਗੁਰੂ ਨਾਨਕ ਮਹਾਰਾਜ ਜੀਆਂ ਦਾ ਨਨਕਾਣਾ ਸਾਹਿਬ, ਉਹ ਸਾਡੇ ਤੋਂ ਵਿਛੜ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕਿਤਨੇ ਜਿਹੜੇ ਸਨ, ਉਹ ਮਹਾਰਾਜ ਜੀ ਹੁਣਾਂ ਦੇ ਚਰਨ ਛੋਹ ਅਸਥਾਨ ਸਾਡੇ ਤੋਂ ਵਿਛੜ ਗਏ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਅਸਥਾਨ, ਪ੍ਰਕਾਸ਼ ਸਥਾਨ, ਉਹ ਸਾਡੇ ਤੋਂ ਵਿਛੜ ਗਿਆ। ਇੱਕ ਸੌ ਸੱਤਰ ਦੇ ਕਰੀਬ ਗੁਰੂ ਧਾਮ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਸਾਡੇ ਤੋਂ ਜੁਦਾ ਹੋ ਗਏ। ਜਿਹੜਾ ਕਤਲੇ ਆਮ ਹੋਇਆ ਉਹ ਇੱਕ ਵੱਖਰਾ, ਘਰ ਘਾਟ ਉਜੜੇ ਉਹ ਵੱਖਰੇ, ਜ਼ਮੀਨਾਂ ਜਾਇਦਾਦਾਂ ਬਰਬਾਦ ਹੋ ਗਈਆਂ ਉਹ ਵੱਖਰੀਆਂ, ਗੁਰੂ ਧਾਮ ਜਿਹੜੇ ਨੇ ਆ ਸਿੱਖਾਂ ਤੋਂ ਦੂਰ ਚਲੇ ਗਏ ਉਹ ਵੱਖਰੇ। ਅੱਜ ਜਿਵੇਂ ਆਪਾਂ ਦਰਬਾਰ ਸਾਹਿਬ ਜਾ ਕੇ ਆਪਾਂ ਮੱਥਾ ਟੇਕ ਲੈਂਦੇ ਆ, ਕੋਈ ਕਿਸੇ ਗੱਲ ਦੀ ਪਾਬੰਦੀ ਨਹੀਂ, ਰੋਕ ਟੋਕ ਨਹੀਂ। ਕੀ ਤੁਸੀਂ ਇੰਜ ਕਦੀ ਨਨਕਾਣਾ ਸਾਹਿਬ ਜਾ ਕੇ ਮੱਥਾ ਟੇਕ ਸਕਦੇ ਹੋ ਜੀ? ਕਿਤਨੇ ਪ੍ਰਕਾਰ ਦੀਆਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਵੀਜ਼ਾ ਲਵਾਉਣਾ ਪੈਂਦਾ ਹੈ, ਫਿਰ ਪ੍ਰੋਟੈਕਸ਼ਨ ਲੈ ਕੇ ਫਿਰ ਤੁਹਾਨੂੰ ਜਾਣਾ ਪੈਂਦਾ ਨਨਕਾਣਾ ਸਾਹਿਬ ਮਸਤਕ ਝੁਕਾਉਣ ਵਾਸਤੇ। ਇਹ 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 ਕਿਉਂ ਹੋਇਆ ਜੀ? ਇਹ ਵੰਡ ਕਰਕੇ ਹੋਇਆ। ਸ਼ਾਇਦ ਆਪ ਜੀਆਂ ਨੂੰ ਪਤਾ ਨਾ ਹੋਵੇ, ਇਹ ਵੰਡ ਜੇਕਰ ਇੱਥੇ ਦੇ ਸਿਆਸਤਦਾਨ ਸਿਆਸਤਦਾਨ ਇੱਥੇ ਦੇ ਰਾਜਨੀਤਿਕ ਉਸ ਵਕਤ ਦੇ ਮੌਜੂਦਾ ਲੀਡਰ ਜੇ ਚਾਹੁੰਦੇ ਤੇ ਇਹ ਵੰਡ ਕਦੀ ਹੋ ਨਹੀਂ ਸੀ ਪਾਣੀ। ਠੀਕ ਹੈ, ਉੱਪਰੋਂ ਉੱਪਰੋਂ ਲੋਕਾਂ ਦੇ ਵਿੱਚ ਇਹ ਗੱਲ ਰੱਖੀ ਗਈ ਵੀ ਅਗਰ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਏਗੀ ਤੇ ਸਾਡੀਆਂ ਲਾਸ਼ਾਂ ਦੇ ਉੱਪਰ ਹੋਏਗੀ, ਪਰ ਇੱਕ ਵੀ ਸਿਆਸਤਦਾਨ ਦੀ ਲਾਸ਼, ਇੱਕ ਵੀ ਰਾਜਨੀਤਿਕ ਮੌਜੂਦਾ ਲੀਡਰ ਦੀ ਲਾਸ਼ ਉਸ ਵਕਤ ਨਹੀਂ ਡਿੱਗੀ ਜ਼ਮੀਨ ਦੇ ਉੱਪਰ। ਜੇ ਕਿਸੇ ਦੀਆਂ ਲਾਸ਼ਾਂ ਡਿੱਗੀਆਂ ਇਸ ਭਾਰਤ ਵਰਸ਼ ਦੀ ਧਰਤੀ ਤੇ, ਉਹ ਆਮ ਆਦਮੀ ਦੀਆਂ ਲਾਸ਼ਾਂ ਡਿੱਗੀਆਂ। ਆਮ ਆਦਮੀ ਦੀਆਂ ਲਾਸ਼ਾਂ ਦੇ ਉੱਪਰ ਇਹਨਾਂ ਸਿਆਸਤਦਾਨਾਂ ਨੇ ਇਸ ਭਾਰਤ ਤੇ ਪਾਕਿਸਤਾਨ ਦੀ ਵੰਡ ਕਰਨੀ ਮਨਜ਼ੂਰ ਕਰ ਲਈ ਸੀ। ਜੇ ਇਹ ਚਾਹੁੰਦੇ ਤੇ ਨਹੀਂ ਸੀ ਵੰਡ ਹੋ ਸਕਦੀ।